ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਬਿਕਰਮ ਸਿੰਘ ਜੀ ਮਜੀਠੀਆ।
ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਇਸ ਪਾਕ ਤੇ ਪਵਿੱਤਰ ਧਰਤੀ ਤੇ ਬਹੁਤ ਵੱਡੀ ਗਿਣਤੀ 'ਚ ਆਏ ਗੁਰੂ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀ, ਸਟੇਜ ਤੇ ਬੈਠੀ ਸਮੁੱਚੀ ਲੀਡਰਸ਼ਿਪ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਤੇ ਸਟੇਜ ਦੀ ਜ਼ਿੰਮੇਵਾਰੀ ਨਿਭਾ ਰਹੇ ਇਸ ਹਲਕੇ ਦੇ ਸੇਵਾਦਾਰ ਜਲਾਲ ਉਸਮਾ ਜੀ, ਗੁਰੂ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਸਾਰੇ ਨਤਮਸਤਕ ਹੁੰਦੇ ਹੋਏ ਹਾਜ਼ਰੀ ਲਵਾਈਏ, ਫਤਿਹ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਦੇ ਬੋਲਣ ਤੋਂ ਪਹਿਲਾਂ ਇਹ ਗੱਲ ਬਾਰ-ਬਾਰ ਇਸ ਸਟੇਜ ਤੋਂ ਗੂੰਜੀ ਹੈ, ਕੀਤੀ ਹੈ ਕਿ ਇਹ ਧਰਤੀ ਉਹ ਧਰਤੀ ਹੈ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਛੱਬੀ ਸਾਲ ਨੌਂ ਮਹੀਨੇ ਤੇਰਾਂ ਦਿਨ ਤੋਂ ਵੱਧ ਦਾ ਸਮਾਂ ਇਸ ਧਰਤੀ ਤੇ ਰਹਿੰਦਿਆਂ, ਇਸ ਜਗ੍ਹਾ ਤੇ ਤਪ ਕਰਦਿਆਂ ਲੋਕਾਂ ਦਾ ਬਹੁਤ ਵੱਡੇ ਪੱਧਰ ਤੇ ਭਲਾ ਕੀਤਾ। ਔਰ ਇਸ ਧਰਤੀ ਤੇ ਆ ਕੇ ਲੱਖਾਂ ਕਰੋੜਾਂ ਅਰਬਾਂ ਲੋਕ ਨਤਮਸਤਕ ਵੀ ਹੁੰਦੇ ਆ ਤੇ ਆਪ ਦੀਆਂ ਝੋਲੀਆਂ ਵੀ ਭਰ ਕੇ ਜਾਂਦੇ ਆ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਨਤਮਸਤਕ ਹੋਈਦਾ ਤੇ ਸਾਧ ਸੰਗਤ ਜੀ, ਫਿਰ ਇਹ ਵੀ ਦ੍ਰਿੜ ਇਰਾਦਾ ਬਣਾਇਆ ਕਰੋ ਕਿ ਕੰਮ ਸਰਕਾਰਾਂ ਦਾ ਨਾਲ ਨਹੀਂ, ਗੱਲ ਹੱਕ ਸੱਚ ਦੇ ਨਾਲ ਤੇ ਪਹਿਰਾ ਦੇਣ ਦੀ ਗੱਲ ਗੁਰੂ ਸਾਹਿਬ ਨੇ ਸਾਨੂੰ ਸੁਮੱਤ ਦਿੱਤੀ ਹੈ। ਹਿੰਦ ਦੀ ਚਾਦਰ ਔਰ ਉਸ ਵੇਲੇ ਦੇ ਹੁਕਮਰਾਨਾਂ ਅੱਗੇ ਜਦੋਂ ਕੋਈ ਆਵਾਜ਼ ਬੁਲੰਦ ਕਰਕੇ ਰਾਜੀ ਨਹੀਂ ਸੀ, ਉਸ ਸਮੇਂ ਜਦੋਂ ਹਿੰਦੂ ਭਾਈਚਾਰੇ ਨੂੰ ਐਡਾ ਵੱਡਾ ਖਤਰਾ ਪੈਦਾ ਹੋਇਆ ਸੀ ਕਿ ਨਸਲ ਕੁਸ਼ੀ ਐਡੇ ਵੱਡੇ ਪੱਧਰ ਤੇ ਚੱਲਦੀ ਸੀ, ਜੇ ਕਿਸੇ ਨੇ ਆਵਾਜ਼ ਉਹ ਬੁਲੰਦ ਕੀਤੀ, ਹੱਕ ਸੱਚ ਦੀ ਆਵਾਜ਼ ਬੁਲੰਦ ਕੀਤੀ, ਇਨਸਾਨੀਅਤ ਦੀ ਆਵਾਜ਼ ਬੁਲੰਦ ਕੀਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਕੀਤੀ।
ਸੋ ਸਾਧ ਸੰਗਤ ਜੀ, ਸਮਾਂ ਬਦਲ ਗਿਆ, ਸਮਾਂ ਲੰਘ ਗਿਆ, ਕਿਤੇ ਇਸ ਭੁਲੇਖੇ 'ਚ ਨਾ ਰਹਿ ਜਿਓ ਕਿ ਇਹ ਤਾਂ ਉਦੋਂ ਦੀ ਗੱਲ ਸੀ। ਜਦ ਅੱਜ ਵੀ ਆ ਕੇ ਨਤਮਸਤਕ ਹੁੰਨੇ ਹੋ ਨਾ, ਸਮਾਂ ਜ਼ਰੂਰ ਬਦਲਿਆ ਮਗਰ ਦੁਸ਼ਮਣ ਦੇ ਰੰਗ ਵੀ ਨਾਲ ਨਾਲ ਬਦਲੇ। ਬੜੀਆਂ ਸ਼ਰਾਰਤਾਂ ਚੱਲਦੀਆਂ ਨੇ। ਔਰ ਸਾਧ ਸੰਗਤ ਜੀ, ਅੱਜ ਫੈਸਲਾ ਕਰਨਾ ਪੈਣਾ ਬਾਦਲ ਸਾਹਿਬ ਇੱਥੋਂ ਸਟੇਜ ਤੋਂ ਕਿ ਸਰਕਾਰਾਂ ਹੀ ਬਣਾਉਣ ਦੀਆਂ, ਕਿਉਂਕਿ ਕਈ ਲੀਡਰ ਜਦੋਂ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਾਈ ਸੀ ਉਦੋਂ ਤਾਂ ਬਾਦਲ ਵੀ ਚੰਗਾ ਸੀ ਤੇ ਸ਼੍ਰੋਮਣੀ ਅਕਾਲੀ ਦਲ ਵੀ ਚੰਗੇ ਸਨ। ਉਦੋਂ ਤੁਸੀਂ ਵਜ਼ੀਰੀਆਂ ਵੀ ਹੰਢਾ ਲੀਆਂ, ਐਮਪੀ ਵੀ ਬਣ ਗਏ, ਸਭ ਚੰਗਾ ਸੀ। ਅੱਜ ਉਹ ਬੜੇ ਬੜੇ ਸਵਾਲ ਪੈਦਾ ਕਰਦੇ ਆ। ਮੈਂ ਤਾਂ ਹੈਰਾਨ ਹੁੰਨਾ ਕਿ ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਆ ਕਿ ਜਾਂ ਤਾਂ ਉਦੋਂ ਕਰਦੇ ਤੇ ਮੈਂ ਕਹਿ ਸਕਦਾ ਸੀ ਕਿ ਬੜੀ ਅਸੂਲਨ ਗੱਲ ਕਰਦੇ ਹੋ, ਮਗਰ ਜਦ ਅੱਜ ਕਰਦੇ ਹੋ ਨਾ ਤੇ ਇਹਨੂੰ ਪੰਜਾਬੀ 'ਚ ਮੌਕਾ ਪ੍ਰਸਤੀ ਕਹੀਦੀ ਆ। ਇਹਨੂੰ ਮੇਰੇ ਤੋਂ ਪਹਿਲਾਂ ਸਰਦਾਰ ਗੁਰਦੀਪ ਸਿੰਘ ਜੀ ਜੱਲੂਪੁਰ ਖਹਿੜਾ ਬੰਦੀ ਸਿੰਘ ਨੇ ਬਹੁਤ ਵਧੀਆ ਵਿਚਾਰ ਰੱਖੇ ਆ। ਔਰ ਮੈਨੂੰ ਪਤਾ ਬਾਦਲ ਸਾਹਿਬ, ਅੱਜ ਮੈਂ ਪ੍ਰਧਾਨ ਸਾਹਿਬ ਤੁਹਾਨੂੰ ਸੰਬੋਧਨ ਕਰਕੇ ਕਹਿ ਰਿਹਾ, ਅੱਜ ਚਿੱਠੀ ਲਿਖ ਦਿਓ, ਸਭ ਤੋਂ ਵੱਡਾ ਕਿਸੇ ਦੀ ਜਾਨੀ ਮਾਲੀ ਨੁਕਸਾਨ ਜਾਂ ਜ਼ਿੰਦਗੀ ਦਾ ਖਤਰਾ ਅੱਜ ਪੈਦਾ ਹੋਇਆ ਤੇ ਸਰਦਾਰ ਗੁਰਦੀਪ ਸਿੰਘ ਦਾ ਪੈਦਾ ਹੋਇਆ, ਕਿਉਂਕਿ ਇਹ ਸੱਚਾਈ ਨੂੰ ਕੋਈ ਸੁਣ ਕੇ ਰਾਜੀ ਨਹੀਂ। ਇੰਨੀ ਗੱਲ ਇੰਨੀ ਦਲੇਰੀ ਨਾਲ ਸਟੇਜ ਤੋਂ ਕਰ ਜਾਣੀ ਇਹ ਕੋਈ ਸੌਖਾ ਕੰਮ ਨਹੀਂ ਹੈ, ਹਰੇਕ ਕੋਈ ਦਸ ਵਾਰੀ ਗੱਲਾਂ ਸੋਚਦਾ। ਔਰ ਅੱਜ ਜਿਸ ਬੰਦੇ ਨੇ ਸੱਚਾਈ ਰੱਖੀ ਆ, ਮੈਂ ਮੰਨਦਾ ਕਿ ਅੱਜ ਇੱਕ ਚਿੱਠੀ ਲਿਖਣੀ ਚਾਹੀਦੀ ਡੀਜੀਪੀ ਨੂੰ।
Subscribe to One India channel and never miss an update.